ਜੀਂਦੇ ਜੀ ਗਤੀ ਤਾਂ ਹੁੰਦੀ ਆ, ਏਕ ਆਸ ਰੱਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਏ। ਇਹ ਪੰਕਤੀ ਆਪਾਂ ਇੱਕ ਲਿਖੀ ਆ ਵੀ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਇੱਕੋ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਰੱਖੋ ਭਾਈ। ਏਕ ਆਸ ਰੱਖੋ ਮਨ ਮਾਹੇ, ਆਪਦੇ ਹਿਰਦੇ ਘਰ ਵਿੱਚ ਇੱਕੋ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਸ ਰੱਖੋ ਤੇ ਸਰਬ ਰੋਗ ਨਾਨਕ ਮਿਟ ਜਾਏ। ਸਰਬ ਰੋਗ, ਸਾਰੇ ਰੋਗ ਮਿਟ ਜਾਣਗੇ। ਗੁਰੂ ਨਾਨਕ ਸਾਹਿਬ ਨੇ ਗਰੰਟੀ ਲਈ ਆ ਆਪਣਾ ਨਾਮ ਲਿਖ ਕੇ, ਕਿਉਂਕਿ ਜਿੱਥੇ ਨਾਮ ਲਿਖਿਆ ਜਾਏ ਨਾ, ਸਾਈਨ ਹੋ ਜਾਣ, ਇਹ ਗਰੰਟੀ ਹੁੰਦੀ ਆ। ਗੁਰੂ ਸਾਹਿਬ ਨੇ ਗਰੰਟੀ ਲਈ ਆ। ਇਹ ਬਿਲਕੁਲ ਗੁਰਬਾਣੀ ਸੱਚ ਕਹਿੰਦੀ ਹੈ ਕਿ ਜੋ ਪ੍ਰਭੂ ਪਰਮਾਤਮਾ ਦਾ ਓਟ ਆਸਰਾ ਰੱਖਦਾ ਹੈ ਤੇ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਉਹਦਾ ਜੀਵਨ ਜ਼ਰੂਰ ਲੇਖੇ ਵਿੱਚ ਲੱਗੇਗਾ। ਲੇਖੇ ਗਏ ਵਿੱਚ ਕਿਵੇਂ? ਬਈ ਜੀਂਦੇ ਜੀ ਮਨੁੱਖੇ ਜਨਮ ਦੇ ਵਿੱਚ ਸੌਖਾਪਨ, ਵਹਿਮਾਂ ਭਰਮਾਂ ਚਿੰਤਾਵਾਂ ਤੋਂ ਬਚਿਆ ਰਹੇਗਾ। ਆ ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ ਭਟਕਦੀ ਨਹੀਂ ਫਿਰੇਗੀ, ਕਿਉਂਕਿ ਗੁਰੂ ਅੱਗੇ ਖੜ੍ਹਾ ਹੈ। ਜਦੋਂ ਸਰੀਰ ਨੂੰ ਛੱਡਿਆ ਜੀਵ ਆਤਮਾ ਨੇ ਤੇ ਨਾਲ ਹੀ ਗੁਰੂ ਸਾਹਿਬ ਨੇ ਬਾਂਹ ਫੜ ਲਈ ਤੇ ਆਪਣੇ ਚਰਨਾਂ ਵਿੱਚ ਉਹਨੇ ਨਿਵਾਸ ਕਰਾ ਲਿਆ ਜੀਵ ਆਤਮਾ ਦਾ। ਨਹੀਂ ਤਾਂ ਜੀਵ ਆਤਮਾ ਭਟਕਦੀ ਆ ਜਦੋਂ ਸਰੀਰ ਛੱਡਦਾ, ਜਿਹਨੂੰ ਆਪਾਂ ਸੁਰਤ ਕਹਿੰਦੇ ਆ ਵੀ ਬ੍ਰੇਨ ਕੰਮ ਕਰਦਾ ਰਹਿੰਦਾ, ਸੁਰਤ ਕੰਮ ਕਰਦੀ ਰਹਿੰਦੀ ਆ ਸਰੀਰ ਛੱਡਣ ਤੋਂ ਬਾਅਦ ਵੀ ਬਹੁਤ ਚਿਰ, ਕੁਛ ਘੰਟੇ ਕਹਿ ਲਓ, ਕਈ ਦਿਨ ਵੀ ਕਹਿੰਦੇ ਨੇ ਵੀ ਕਈ ਦਿਨ ਇਹ ਜੀਵ ਆਤਮਾ ਸਰੀਰ ਛੱਡਣ ਤੋਂ ਬਾਅਦ ਆਪਦੇ ਪਰਿਵਾਰ ਨੂੰ ਦੇਖਦੀ ਰਹਿੰਦੀ, ਆਪਦਾ ਘਰ ਪਰਿਵਾਰ ਦੇਖਦੀ ਰਹਿੰਦੀ ਆ। ਤੇ ਪਰ ਉਹ ਇਸ ਦੁਨਿਆਵੀ ਸੰਸਾਰ ਤੋਂ ਬਹੁਤ ਦੂਰ ਜਾ ਚੁੱਕੀ ਹੁੰਦੀ ਆ, ਕਿਉਂਕਿ ਇਹਦੀ ਪਕੜ ਤੋਂ ਪਾਸੇ ਰਹਿ ਜਾਂਦਾ, ਫਿਰ ਜੀਵ ਆਤਮਾ ਦੀ ਪਕੜ ਵਿੱਚ ਨਹੀਂ ਆਉਂਦਾ ਉਹ ਕਈ ਦਿਨ। ਪਰ ਇੱਥੇ ਆਪਾਂ ਜੇ ਗੁਰਬਾਣੀ ਦੇ ਸਿਧਾਂਤ 'ਤੇ ਗੱਲ ਸਮਝਾਂਗੇ ਤਾਂ ਸਰੀਰ ਛੱਡਿਆ ਤੇ ਨਾ ਨਾਲ ਹੀ ਗੁਰੂ ਨਾਨਕ ਸਾਹਿਬ ਸਾਡੇ ਅੱਗੇ ਖੜ੍ਹੇ ਆ ਵੀ ਆ ਜਾ ਪੁੱਤ, ਤੈਨੂੰ ਮੈਂ ਉਡੀਕਦਾ। ਇਹ ਹੋਏਗਾ ਕਦੋਂ? ਜਦੋਂ ਆਪਾਂ ਨਾਮ ਬਾਣੀ ਨਾਲ ਜੁੜੇ ਰਵਾਂਗੇ ਭਾਈ, ਨਾਮ ਦੇ ਨਾਲ ਜੁੜੇ ਰਹੇ, ਪ੍ਰਭੂ ਪਰਮਾਤਮਾ ਦੇ ਨਾਮ ਦੀ ਸਾਡੇ ਕੋਲੇ ਪੂੰਜੀ ਹੋਏਗੀ ਤਾਂ ਫਿਰ ਸਾਨੂੰ ਕਿਸੇ ਕਿਸਮ ਦੀ ਭਟਕਣਾ ਨਹੀਂ ਹੋਏਗੀ, ਕੋਈ ਲੋਭ ਲਾਲਚ ਨਹੀਂ ਹੋਏਗਾ, ਫਿਰ ਮਨ ਸਾਡਾ ਇੱਧਰ ਜਕੜਿਆ ਨਹੀਂ ਰਹੇਗਾ, ਕਿਉਂਕਿ ਆਪਾਂ ਜੀਂਦੇ ਜੀ ਇਹ ਪਕੜ ਛੱਡਣੀ ਆ ਮੋਹ ਵਾਲੀ, ਪਿਆਰ ਕਰਨਾ। ਠੀਕ ਆ ਜੀ। ਕੋਈ ਵੀ ਚੀਜ਼ ਪਿਆਰ ਤੋਂ ਬਿਨਾਂ ਬਣਦੀ ਨਹੀਂ ਤੇ ਨਾ ਪਿਆਰ ਤੋਂ ਬਿਨਾਂ ਉਹਨੂੰ ਦੇਖਭਾਲ ਉਹਦੀ ਹੁੰਦੀ ਆ। ਘਰ ਪਰਿਵਾਰ ਆਪਾਂ ਦੇਖਣਾ ਵਾ, ਪਿਆਰ ਹੈਗਾ ਤਾਂ ਕਰਨਾ, ਪਿਆਰ ਰੱਖਣਾ ਵਾ, ਮੋਹ ਨਹੀਂ ਕਰਨਾ। ਠੀਕ ਆ ਜੀ। ਆਪਾਂ ਨੂੰ ਦਸ਼ਮੇਸ਼ ਪਿਤਾ ਜੀ ਨੇ ਪ੍ਰੈਕਟੀਕਲ ਵੀ ਦਿਖਾਇਆ ਵੀ ਪਿਆਰ ਤਾਂ ਬਹੁਤ ਸੀ, ਸਿੰਘ ਸਿੰਘਣੀਆਂ ਨਾਲ ਪਿਆਰ ਸੀ, ਪੁੱਤਰਾਂ ਨਾਲੋਂ ਪਿਆਰੇ ਸਿੰਘਾਂ ਨੂੰ ਪਿਆਰ ਕਰਦੇ ਸੀ ਪੁੱਤਰਾਂ ਨਾਲੋਂ ਜ਼ਿਆਦਾ। ਫਿਰ ਉਹਨਾਂ ਦੇ ਚਾਰ ਪੁੱਤਰ ਸੀ, ਘਰ ਪਰਿਵਾਰ, ਮਹਿਲ ਮਾੜੀਆਂ ਸਭ ਕੁਝ ਸੀ, ਪਿਆਰ ਕਰਦੇ ਸੀ, ਪਰ ਮੋਹ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਸੰਸਾਰ ਆਪਾਂ ਸਦਾ ਨਹੀਂ ਰਹਿਣਾ, ਛੱਡਣਾ ਪੈਣਾ, ਤੇ ਮੋਹ ਨਹੀਂ ਸੀ ਕਰਦੇ ਦਸ਼ਮੇਸ਼ ਪਿਤਾ ਜੀ। ਜਦੋਂ ਅਨੰਦਪੁਰ ਛੱਡਣ ਦੀ ਵਾਰੀ ਆਈ, ਮਿੰਟ ਲਾਇਆ, ਕੁਝ ਹੀ ਘੰਟਿਆਂ ਵਿੱਚ ਛੱਡਤਾ। ਫਿਰ ਚਮਕੌਰ ਦੀ ਗੜ੍ਹੀ ਵਿੱਚ ਆਪਾਂ ਦੇਖੋ ਵੀ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਕੋਲ ਦੀ ਲੰਘ ਕੇ ਗਏ ਆ, ਇਤਿਹਾਸ ਦੱਸਦਾ ਆਪਣਾ। ਇਹ ਆਪਾਂ ਜੀਂਦੇ ਜੀ ਪਕੜ ਛੱਡ ਦੇਣੀ ਆ, ਪਿਆਰ ਰੱਖਣਾ ਵਾ, ਪਿਆਰ ਆ ਤਾਂ ਆਪਾਂ ਦੇਖਭਾਲ ਕਰਨੀ ਆ ਸਭ ਕਾਸੇ ਦੀ। ਤੇ ਜੇ ਆਪਾਂ ਮੋਹ ਨਾ ਛੱਡਿਆ ਤੇ ਫਿਰ ਜਦੋਂ ਸਰੀਰ ਤੋਂ ਵੱਖਰੀ ਹੁੰਦੀ ਆ, ਜੀਵ ਆਤਮਾ ਛੱਡਦੀ ਆ ਸਰੀਰ ਨੂੰ, ਫਿਰ ਵੀ ਉਹ ਬਹੁਤ ਚਿਰ ਇਹਦੇ ਦਾਲੇ ਦਾਲੇ ਭਟਕਦੀ ਰਹਿੰਦੀ ਆ ਵੀ ਆਹ ਵੀ ਮੇਰਾ ਸੀ, ਉਹ ਵੀ ਮੇਰਾ ਸੀ, ਰੋਂਦਾ ਫਿਰ ਜੀਵ ਆਤਮਾ ਵੀ ਰੋਂਦਾ, ਕਿਉਂ ਮੂਹਰੇ ਕੋਈ ਬਾਂਹ ਫੜਨ ਵਾਲਾ ਹੈ ਨਹੀਂ। ਮੂਹਰੇ ਬਾਂਹ ਫੜਨ ਵਾਲਾ ਤਾਂ ਹੋਏਗਾ ਜੇ ਆਪਾਂ ਪ੍ਰਭੂ ਪਰਮਾਤਮਾ ਦਾ ਨਾਮ ਜਪਾਂਗੇ ਤੇ ਗੁਰੂ ਦੀ ਸਿੱਖਿਆ ਤੇ ਆਪਣਾ ਜੀਵਨ ਬਸਰ ਕਰਾਂਗੇ, ਤਾਂ ਫਿਰ ਅੱਗੇ ਬਾਂਹ ਫੜਨ ਵਾਲਾ ਹੈਗਾ ਸਾਡਾ ਦਸ਼ਮੇਸ਼ ਪਿਤਾ ਕਹਿ ਲਓ, ਗੁਰੂ ਗੋ ਨਾਨਕ ਕਹਿ ਲਓ, ਠੀਕ ਆ ਜੀ। ਫਿਰ ਉਹ ਸਾਨੂੰ ਰਸਤਾ ਦਿਖਾ ਦੇਗਾ ਵੀ ਆ ਜਾ ਪੁੱਤ, ਹੁਣ ਤੂੰ ਇੱਧਰ ਚੱਲ ਇੱਥੇ, ਫਿਰ ਜੀਵ ਆਤਮਾ ਭਟਕੇਗੀ ਨਹੀਂ। ਸੋ ਜੋ ਆਪਾਂ ਲੜੀਵਾਰ ਕਰਦੇ ਹਾਂ, ਇੱਥੇ ਭਗਤਾਂ ਦੀ ਬਾਣੀ ਵਿੱਚੋਂ ਸ਼ਬਦ ਹੈ ਆਸਾ। ਪਾਰ ਬ੍ਰਹਮ ਜਿਨ ਚੀਨਸੀ, ਆਸਾ ਤੇ ਨਾ ਭਾਵਸੀ। ਲਓ ਆ ਗਈ ਨਾ ਪਹਿਲੀ ਪੰਕਤੀ ਭਗਤ ਪਿਆਰਿਆਂ ਦੀ ਬਾਣੀ ਵਿੱਚੋਂ ਵੀ ਜੋ ਮਨੁੱਖ ਪਰਮਾਤਮਾ ਨਾਲ ਜਾਣ ਪਛਾਣ ਪਾ ਲੈਂਦੇ ਹਨ, ਉਹਨਾਂ ਨੂੰ ਹੋਰ ਹੋਰ ਆਸਾਂ ਚੰਗੀਆਂ ਨਹੀਂ ਲੱਗਦੀਆਂ। ਪਰਮਾਤਮਾ ਦੇ ਨਾਲ ਪਿਆਰ ਪੈ ਗਿਆ, ਜਿੰਨਾ ਚਿਰ ਜੀਵ ਆਤਮਾ ਸਰੀਰ ਵਿੱਚ ਵਿਚਰਦੀ ਹੈ ਤੇ ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੀ ਆ ਬੰਦਾ, ਮਨੁੱਖੇ ਸਰੀਰ ਵਿੱਚ, ਬੀਬੀ ਆ ਚਾਹੇ ਭਾਈ ਆ। ਪਰ ਉਹ ਮੋਹ ਵਾਲਾ ਕੰਮ ਫਿਰ ਮੁੱਕ ਜਾਂਦਾ। ਸਰੀਰ 'ਚ ਰਹਿੰਦਾ ਵੀ ਸੁੱਖ, ਲੋਕ ਸੁਖੀ ਅਤੇ ਪਰਲੋਕ ਸੁਹੇਲੇ ਜਿਹਨੂੰ ਆਪਾਂ ਕਹਿੰਦੇ ਹਾਂ, ਆਹ ਲੋਕ ਵੀ ਸਵਰ ਜਾਂਦਾ, ਇੱਥੇ ਵੀ ਸੁੱਖ ਮਾਣਦਾ, ਤੇ ਜਦੋਂ ਜੀਵ ਆਤਮਾ ਨੇ ਆਹ ਸਰੀਰ ਨੂੰ ਛੱਡਤਾ ਤੇ ਅੱਗੇ ਵੀ ਸੁੱਖ ਮਾਣੇਗਾ, ਭਟਕੇਗਾ ਨਹੀਂ, ਰੋਏਗਾ ਨਹੀਂ, ਤੜਫੇਗਾ ਨਹੀਂ ਜੀਵ ਆਤਮਾ। ਰਾਮਾ ਭਗਤ ਚੇਤੀਅਲੇ ਅਚਿੰਤ ਮਨ ਰਾਖਸੀ। ਜਿਨ੍ਹਾਂ ਸੰਤ ਜਨਾਂ ਨੇ, ਸਤਸੰਗੀ ਜਨਾਂ ਨੇ ਪ੍ਰਭੂ ਨੂੰ ਸਿਮਰਿਆ ਹੈ, ਪ੍ਰਭੂ ਉਹਨਾਂ ਦੇ ਮਨ ਨੂੰ ਚਿੰਤਾ ਤੋਂ ਬਚਾਈ ਰੱਖਦਾ ਹੈ। ਕੈਸੇ ਮਨ ਤਰੇਗਾ ਰੇ ਸੰਸਾਰ ਸਾਗਰ ਵਿਖੇ ਕੋ ਬਨ। ਹੁਣ ਇਸ ਬੰਦ ਵਿੱਚ ਦੱਸਿਆ ਮਹਾਰਾਜ ਜੀ ਨੇ ਵੀ ਹੇ ਮੇਰੇ ਮਨ, ਸੰਸਾਰ ਸਮੁੰਦਰ ਤੋਂ ਕਿਵੇਂ ਪਾਰ ਲੰਘੇਗਾ? ਇਸ ਸੰਸਾਰ ਸਮੁੰਦਰ ਵਿੱਚ ਵਿਕਾਰਾਂ ਦਾ ਪਾਣੀ ਭਰਿਆ ਪਿਆ ਹੈ, ਵਿਕਾਰਾਂ ਦਾ ਪਾਣੀ ਬਹੁਤ ਜ਼ਿਆਦਾ ਪਾਣੀ ਆ, ਕਿਵੇਂ ਪਰ ਇਹਨੂੰ ਸਾਗਰ ਨੂੰ ਪਾਰ ਕਰੇਗਾ ਤੂੰ? ਅੱਗੇ ਦੱਸਦੇ ਨੇ, ਝੂਠੀ ਮਾਇਆ ਦੇਖ ਕੇ ਭੂਲਾ ਰੇ ਮਨ ਰਹਾਉ। ਹੇ ਮਨ, ਇਹ ਨਾਸਵੰਤ ਮਾਇਕ ਪਦਾਰਥ ਵੇਖ ਕੇ ਤੂੰ ਪਰਮਾਤਮਾ ਵੱਲੋਂ ਖੁੰਝ ਗਿਆ।
ਛੀਪੇ ਕੇ ਘਰ ਜਨਮ ਦੈਲਾ ਗੁਰ ਉਪਦੇਸ਼ ਪਹਿਲਾ। ਮੈਨੂੰ ਨਾਮੇ ਨੂੰ ਭਾਵੇਂ ਜੇਕਰ ਸੀਪੇ ਦੇ ਘਰ ਜਨਮ ਦਿੱਤਾ, ਪਰ ਉਸ ਦੀ ਮਿਹਰ ਨਾਲ ਮੈਨੂੰ ਸਤਿਗੁਰੂ ਦਾ ਉਪਦੇਸ਼ ਮਿਲ ਗਿਆ। ਉਪਦੇਸ਼ ਦਾ ਮਤਲਬ ਵੀ ਸਤਿਗੁਰੂ ਨੇ ਸੁਨੇਹਾ ਦੇਤਾ, ਸਤਿਗੁਰੂ ਨੇ ਆਪਣਾ ਗਿਆਨ ਦੇਤਾ, ਸਿੱਖਿਆ ਦੇਤੀ। ਸੰਤਾਂ ਕੇ ਪ੍ਰਸਾਦ ਨਾਮਾ ਹਰ ਭੇਟਲਾ। ਹੁਣ ਭਗਤ ਜੀ ਕਹਿੰਦੇ ਨੇ ਵੀ ਗੁਰਪ੍ਰਸਾਦ ਦਾ ਮਤਲਬ ਹੁੰਦਾ ਨਾ ਗੁਰੂ ਦੀ ਕਿਰਪਾ, ਠੀਕ ਹੈ, ਗੁਰੂ ਦੀ ਕਿਰਪਾ, ਬਖਸ਼ਿਸ਼। ਪ੍ਰਸਾਦ ਦਾ ਮਤਲਬ ਗੁਰੂ ਦੀ ਕਿਰਪਾ ਨਾਲ ਮੈਂ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਤਾ। ਭਾਵ ਵਿਕਾਰਾਂ ਤੋਂ ਬਚਣ ਲਈ ਸਿਮਰਨ ਹੀ ਇੱਕੋ ਇੱਕ ਤਰੀਕਾ ਹੈ। ਇਹ ਸਿਮਰਨ ਮਿਲਦਾ ਹੈ ਗੁਰੂ ਦੀ ਰਾਹੀਂ। ਸਾਧ ਸੰਗਤ ਵਿੱਚ ਸਵਾਰਥੀ ਲੋਕਾਂ ਦੀਆਂ ਘੜੀਆਂ ਹੋਈਆਂ ਕਹਾਣੀਆਂ ਵੱਲ ਨਹੀਂ ਧਿਆਨ ਦੇਣਾ। ਵੀ ਜੋ ਸਵਾਰਥੀ ਲੋਕਾਂ ਨੇ ਕਹਾਣੀ ਘੜਤੀ ਵੀ ਐਂ ਕਰੋ ਜੀ, ਆਹ ਪਾ ਕਰੋ, ਉਹ ਪਾ ਕਰੋ, ਅਸੀਂ ਉੱਧਰ ਨਹੀਂ ਜਾਣਾ। ਅਸੀਂ ਭਗਤ ਪਿਆਰਿਆਂ ਦੀ ਗੁਰਬਾਣੀ ਵਿੱਚੋਂ ਸਿੱਖਿਆ ਲੈ ਕੇ ਆਪਣਾ ਜੀਵਨ ਬਸਰ ਕਰਨਾ ਹੈ। ਅੱਗੇ ਮਹਾਰਾਜ ਜੀ ਨੇ ਦੱਸਿਆ, ਅੱਗੇ ਆਸਾ ਬਾਣੀ ਰਵਿਦਾਸ ਜੀ ਕੀ, ਭਗਤ ਰਵਿਦਾਸ ਸਾਹਿਬ ਦੀ ਬਾਣੀ ਆ ਹੁਣ ਇਹ। ਮਹਾਰਾਜ ਨੇ ਦੱਸਿਆ ਵੀ ਮੀਨ ਭਰਿੰਗ ਮੀ ਵਾਹਿਗੁਰੂ ਮਿਰਗ ਮੀਨ ਭਰਿੰਗ ਪਤੰਗ ਕੁੰਚਰ ਏਕ ਦੋਖ ਵਿਨਾਸ਼, ਹਰਨ ਮੱਛੀ ਭੌਰਾ। ਭੰਬਟ ਮੈਨੇ ਜਿਹਨੂੰ ਆਪਾਂ ਭਮੱਕੜ ਕਹਿ ਦਿੰਦੇ ਹਾਂ ਆਪਣੀ ਪੰਜਾਬੀ ਬੋਲੀ 'ਚ, ਅਤੇ ਹਾਥੀ, ਇਹਨਾਂ ਨੂੰ ਇੱਕ ਇੱਕ ਐਬ ਹੈ। ਮੱਛੀ ਨੂੰ ਮਾਸ ਦਾ ਚਸਕਾ ਹੈ, ਕਿਉਂਕਿ ਜਦੋਂ ਮੱਛੀ ਫੜਨ ਵਾਲਾ ਕੁੰਡੀ 'ਤੇ ਨਾ ਮਾਸ ਦਾ ਟੁਕੜਾ ਲਾ ਕੇ ਕੁੰਡੀ ਵਿੱਚ ਸਿੱਟ ਦਿੰਦਾ ਪਾਣੀ ਦੇ, ਅਤੇ ਮੱਛੀ ਉਹ ਮਾਸ ਦੇ ਲਾਲਚ ਦੇ ਵਿੱਚ ਫਸੀ ਹੋਈ ਉਹਨੂੰ ਮਾਸ ਨੂੰ ਮੂੰਹ ਪਾਉਂਦੀ ਆ ਅਤੇ ਕੁੰਡੀ ਉਹਦੇ ਜਬਾੜੇ 'ਚ ਫਸ ਜਾਂਦੀ ਆ ਉੱਪਰ, ਬਸ ਉਹ ਖਿੱਚ ਲੈਂਦਾ, ਬਾਹਰ ਕੱਢ ਲੈਂਦਾ, ਤੜਫ ਤੜਫ ਕੇ ਮਰ ਜਾਂਦੀ, ਉਹਨੂੰ ਉਹ ਚਸਕੇ ਨੇ ਮਰਵਾਤਾ। ਹਰਨ ਨੂੰ ਕੰਡੇ ਹੇੜੇ ਦਾ ਨਾਦ ਸੁਣਨ ਦਾ ਚਸਕਾ ਹੈ। ਜਦੋਂ ਸ਼ਿਕਾਰੀ ਹਰਨ ਨੂੰ ਫੜਦਾ, ਉਹ ਕੰਡੇ ਹੇੜੇ ਦਾ ਨਾਦ ਵਜਾਉਂਦਾ ਅਤੇ ਉਹ ਆਵਾਜ਼, ਨਾਦ ਦੀ ਆਵਾਜ਼ 'ਤੇ ਇੰਨਾ ਮਾਇਲ ਹੋ ਜਾਂਦਾ ਹਰਨ, ਉੱਧਰ ਨੂੰ ਦੌੜਦਾ ਅਤੇ ਮੂਹਰੇ ਉਹਦਾ ਜਾਲ ਲਾਇਆ ਹੁੰਦਾ ਅਤੇ ਜਾਲ 'ਚ ਫਸ ਜਾਂਦਾ। ਭੰਮਟ ਜਿਹੜਾ ਭਮੱਕੜ ਆ, ਇਹ ਦੀਵੇ ਦੀ ਲਾਟ ਦੇ ਦੁਆਲੇ ਦੁਆਲੇ ਇਹਨੂੰ ਅੱਖਾਂ ਦਾ ਦੇਖਣ ਦਾ ਮਤਲਬ ਚਸਕਾ, ਲਾਈਟ ਦਾ ਚਸਕਾ ਇਹਨੂੰ। ਇਹ ਭਮੱਕੜ ਉਹਦੇ ਦੁਆਲੇ ਦੁਆਲੇ ਘੁੰਮਦਾ ਰਹਿੰਦਾ ਦੀਵੇ ਦੀ ਲਾਟ ਦੇ ਅਤੇ ਵਿੱਚੇ ਮੱਚ ਕੇ ਮਰ ਜਾਂਦਾ। ਇਹ ਰੋਗ ਆ ਇਹਨਾਂ ਨੂੰ ਲੱਗਿਆ ਹੋਇਆ ਇੱਕ ਇੱਕ। ਹਾਥੀ ਨੂੰ ਕਾਮ ਦਾ ਰੋਗ ਲੱਗਿਆ ਹੋਇਆ।
ਹਾਥੀ ਨੂੰ ਫੜਨ ਵਾਲੇ ਕੀ ਕਰਦੇ ਆ ਨਾ, ਇੱਕ ਕਾਗਜ਼ਾਂ ਦੀ ਹਥਨੀ ਬਣਾ ਲੈਂਦੇ ਨੇ ਤੇ ਥੱਲੇ ਡੂੰਘਾ ਟੋਆ ਪੱਟ ਲੈਂਦੇ ਨੇ ਤੇ ਕਾਗਜ਼ਾਂ ਦੀ ਹਥਨੀ ਨੂੰ ਉਹਦੇ ਉਹਦੇ ਉੱਤੇ ਫਿੱਟ ਕਰ ਦਿੰਦੇ ਨੇ ਟੋਏ ਦੇ ਉੱਤੇ, ਤੇ ਹਾਥੀ ਕਾਮ ਵਸ ਹੋਇਆ ਆਉਂਦਾ ਤੇ ਉਹ ਕਾਗਜ਼ਾਂ ਦੀ ਹਥਨੀ ਤੇ ਆ ਡਿੱਗਦਾ ਤੇ ਟੋਏ ਵਿੱਚ ਡਿੱਗ ਪੈਂਦਾ, ਤੇ ਉਹਨੂੰ ਫਿਰ ਕਈ ਦਿਨ ਭੁੱਖਾ ਤਿਹਾਇਆ ਰੱਖ ਕੇ ਉਹਨੂੰ ਫੜ ਲੈਂਦੇ ਨੇ। ਫੜ ਕੇ ਫਿਰ ਉਹਨੂੰ ਉਹਦੇ 'ਤੇ ਇੱਕ ਮਰੂਆ ਜਿਹਾ ਮਹਾਵਤ ਬੈਠਾ ਹੁੰਦਾ ਉੱਤੇ, ਉਹਦੇ ਕੋਲੇ ਕੁੰਡਾ ਹੁੰਦਾ ਇੱਕ, ਜਿੱਧਰ ਨੂੰ ਫਿਰ ਕੁੰਡਾ ਮਾਰਦਾ ਉਧਰ ਨੂੰ ਹਾਥੀ ਮੁੜਦਾ, ਫਿਰ ਉਹਨਾਂ ਦੇ ਵੱਸ ਪੈ ਜਾਂਦਾ, ਸਾਰੀ ਉਮਰ ਦੁੱਖ ਭੋਗਦਾ। ਸਮਝਾਉਣਾ ਕੀਤਾ ਵੀ ਦੇਖੋ ਜੀ, ਇਹਨਾਂ ਨੂੰ ਇੱਕ ਇੱਕ ਰੋਗ ਲੱਗਿਆ ਹੋਇਆ, ਇੱਕ ਇੱਕ ਰੋਗ ਨੇ ਇਹਨਾਂ ਨੂੰ ਫਸਾ ਤਾ, ਇਹਨਾਂ ਦੀ ਜ਼ਿੰਦਗੀ ਬਰਬਾਦ ਕਰਤੀ। ਹਰਨ ਦੀ, ਮੱਸੀ ਦੀ, ਭੌਰੇ ਦੀ, ਹਾਥੀ ਦੀ, ਇਹਨਾਂ ਨੇ ਇੱਕ ਇੱਕ ਐਬ ਸੀ ਇਹਨਾਂ ਦੇ ਵਿੱਚ ਤੇ ਇਹਨਾਂ ਨੂੰ ਫਸਾ ਤਾ ਇਹਨਾਂ ਨੇ। ਤੇ ਮਨੁੱਖ ਤੇਰੇ ਵਿੱਚ ਪੰਜੇ ਹੀ ਨੇ, ਪੰਜ ਨੇ ਤੇਰੇ ਵਿੱਚ, ਤੂੰ ਦੇਖ ਕਿਵੇਂ ਬਚੇਗਾ ਹੁਣ। ਮਹਾਰਾਜ ਦੱਸਦੇ ਨੇ, ਪੰਚ ਦੋਖ ਅਸਾਧ ਜਾਮਹਿ ਤਾਂ ਕੀ ਕੇਤਕ ਆਸ। ਪਰ ਇਸ ਮਨੁੱਖ ਵਿੱਚ ਇਹ ਪੰਜੇ ਅਸਾਧ ਰੋਗ ਹਨ ਜਿਹੜੇ ਪਕੜ ਵਿੱਚ ਨਹੀਂ ਆਉਂਦੇ, ਇਸ ਦੇ ਬਚਣ ਦੀ ਕਦ ਤੱਕ ਆਸ ਕਰ ਸਕਦਾ ਇਨਸਾਨ? ਹੁਣ ਬੇਫਿਕਰ ਹੋ ਜਾ ਭਾਈ, ਐਵੇਂ ਫਿਕਰਾਂ 'ਚ ਨਾ ਪਈਂ, ਗੁਰੂ ਦੀ ਬਾਣੀ ਨਾਲ ਜੁੜ ਜਾ, ਇਹ ਪੰਜਾਂ ਤੋਂ ਹੀ ਬਚ ਜਾਏਗਾ। ਦੱਸਿਆ ਮਹਾਰਾਜ ਨੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਮਹਾਰਾਜ ਕਹਿੰਦੇ, ਹੇ ਪ੍ਰਭੂ, ਜੀਵ ਅਗਿਆਨਤਾ ਨਾਲ ਪਿਆਰ ਕਰ ਰਹੇ ਹਨ, ਇਸ ਵਾਸਤੇ ਇਹਨਾਂ ਦੇ ਵਿਵੇਕ ਦਾ ਦੀਵਾ ਧੁੰਦਲਾ ਹੋ ਗਿਆ ਹੈ, ਭਾਵ ਪਰਖਹੀਣ ਹੋ ਰਹੇ ਹਨ, ਇਹਨਾਂ ਨੂੰ ਪਰਖ ਨਹੀਂ ਹੈ, ਭੁੱਲੇ ਭਲੇ ਬੁਰੇ ਦੀ ਪਛਾਣ ਨਹੀਂ ਕਰਦੇ। ਤੇ ਤੁਸੀਂ ਕਿਰਪਾ ਕਰਕੇ ਆਪਦੇ ਨਾਮ ਨਾਲ ਜੋੜ ਲਓ ਮਹਾਰਾਜ ਸੱਚੇ ਪਾਤਸ਼ਾਹ। ਤ੍ਰੈਗਤ ਜੋਨ ਅਚੇਤ ਸੰਭਵ ਪੁੰਨ ਪਾਪ ਅਸੋਚ। ਪਸ਼ੂ ਆਦਿਕ ਟੇਢੀਆਂ ਜੂਨਾਂ ਦੇ ਜੀਵ ਵਿਚਾਰਹੀਣ ਹਨ, ਕਿਉਂਕਿ ਪਸ਼ੂ ਨਹੀਂ ਵਿਚਾਰ ਕਰ ਸਕਦਾ, ਉਹਨਾਂ ਨੂੰ ਤਾਂ ਜਿਹੋ ਜਿਹਾ ਜੀਵਨ ਮਿਲ ਗਿਆ ਉਹ ਉਵੇਂ ਆਪਦਾ ਬਤੀਤ ਕਰੀ ਜਾਂਦੇ ਨੇ। ਉਹਨਾਂ ਦਾ ਪਾਪ ਪੁੰਨ ਵੱਲੋਂ ਬੇਪਰਵਾਹ ਰਹਿਣਾ ਕੁਦਰਤੀ ਗੱਲ ਹੈ। ਮਨੁੱਖਾ ਅਵਤਾਰ ਦੁਰਲੱਭ ਤੇਹੀ ਸੰਗਤ ਪੋਚ। ਪਰ ਮਨੁੱਖ ਨੂੰ ਇਹ ਜਨਮ ਮੁਸ਼ਕਲ ਨਾਲ ਮਿਲਿਆ ਹੈ, ਇਸ ਦੀ ਸੰਗਤ ਵੀ ਨੀਚ ਵਿਕਾਰਾਂ ਨਾਲ ਹੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ। ਤੇ ਇਸ ਨੂੰ ਤਾਂ ਸੋਚ ਕਰਨੀ ਚਾਹੀਦੀ ਹੈ, ਮਨੁੱਖ ਨੂੰ ਤਾਂ ਸਮਝਣੀ ਚਾਹੀਦੀ ਨਾ। ਗੁਰੂ ਤੋਂ ਗੱਲ ਸਮਝ ਭਾਈ ਮਨੁੱਖ, ਗੁਰੂ ਤੋਂ ਗੱਲ ਸਮਝ ਕੇ ਆਪਣਾ ਜੀਵਨ ਬਸਰ ਕਰ। ਪਸ਼ੂ ਤਾਂ ਚੱਲ ਨਹੀਂ ਸਮਝ ਸਕਦੇ, ਤੇ ਜੇ ਤੂੰ ਵੀ ਨਹੀਂ ਗੁਰੂ ਦੀ ਗੱਲ ਸੁਣਦਾ ਤੇ ਸਮਝਦਾ, ਤੇ ਫੇਰ ਭਾਈ ਤੂੰ ਵੀ ਪਸ਼ੂਆਂ ਦੇ ਬਰਾਬਰ ਆ।
ਇੱਥੇ ਤਾਂ ਫਿਰ ਗੁਰਬਾਣੀ ਵਿੱਚ ਇਹ ਲਿਖਿਆ, ਪਸ਼ੂ ਮਿਲੇ ਚੰਗਿਆਈਆਂ ਖੜ ਖਾਵੇ ਅੰਮ੍ਰਿਤ ਦੇ। ਫਿਰ ਮਨੁੱਖ ਜੇ ਤੂੰ ਸੋਚ ਵਿਚਾਰ ਨਹੀਂ ਕਰਦਾ, ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਨਹੀਂ ਜੁੜਿਆ, ਤਾਂ ਫਿਰ ਤੂੰ ਪਸ਼ੂ ਵੀ ਤੇਰੇ ਨਾਲੋਂ ਚੰਗੇ, ਤੂੰ ਪਸ਼ੂਆਂ ਨਾਲੋਂ ਵੀ ਭੈੜਾ। ਪਸ਼ੂ ਤਾਂ ਫਿਰ ਘਾਹ ਪੱਠਾ ਕਰ ਖਾ ਕੇ ਉਹ ਤਾਂ ਅੰਮ੍ਰਿਤ ਵਰਗਾ ਦੁੱਧ ਦਿੰਦੇ ਨੇ, ਤੇ ਤੂੰ ਨਾਮ ਬਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਫਿਰ ਮਹਾਰਾਜ ਕਹਿੰਦੇ ਫਿਰ ਤੇਰਾ ਜੀਣਾ ਹਰਾਮ ਆ ਭਾਈ, ਤੇਰੇ ਕਰਮ ਕਰੇ ਹੋਏ ਬੇਕਾਰ ਨੇ, ਤੇਰੇ ਨਾਲੋਂ ਪਸ਼ੂ ਚੰਗਾ। ਫਿਰ ਇਹ ਵੀ ਪੰਕਤੀ ਆਉਂਦੀ ਆ ਗੁਰਬਾਣੀ ਵਿੱਚ। ਅੱਗੇ ਦੱਸਿਆ ਭਗਤ ਜੀ ਨੇ, ਜੀ ਜੰਤ ਜਹਾਂ ਜਹਾਂ ਲਗ ਕਰਮ ਕੇ ਬਸ ਜਾਏ। ਕੀਤੇ ਕਰਮਾਂ ਦੇ ਅਧੀਨ ਜਨਮ ਲੈ ਕੇ ਜੀਵ ਜਿੱਥੇ ਜਿੱਥੇ ਵੀ ਹਨ, ਕਾਲ ਫਾਸ ਅਵਧ ਲਾਗੇ ਕਛ ਨਾ ਚੱਲੇ ਉਪਾਏ। ਭਗਤ ਜੀ ਕਹਿੰਦੇ ਨੇ ਸਾਰੇ ਜੀ ਜੰਤਾਂ ਨੂੰ ਕਾਲ ਦੀ ਆਤਮਿਕ ਮੌਤ ਦੀ ਐਸੀ ਫਾਹੀ ਪਈ ਹੋਈ ਹੈ ਜੋ ਕੱਟੀ ਨਹੀਂ ਜਾ ਸਕਦੀ, ਇਹਨਾਂ ਦੀ ਕੁਝ ਪੇਸ਼ ਨਹੀਂ ਜਾਂਦੀ ਜੀਵਾਂ ਦੀ। ਰਵਿਦਾਸ ਦਾਸ ਉਦਾਸ ਤਜ ਭ੍ਰਮ ਆਪਨ, ਵਾਹਿਗੁਰੂ। ਰਵਿਦਾਸ ਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ। ਹੁਣ ਭਗਤ ਜੀ ਦੱਸਦੇ ਨੇ ਵੀ ਹੇ ਰਵਿਦਾਸ, ਹੇ ਪ੍ਰਭੂ ਦੇ ਦਾਸ ਰਵਿਦਾਸ, ਤੂੰ ਤਾਂ ਵਿਕਾਰਾਂ ਦੇ ਮੋਹ ਵਿੱਚੋਂ ਨਿਕਲ, ਇਹ ਭਟਕਣਾ ਛੱਡ ਦੇ, ਸਤਿਗੁਰੂ ਦਾ ਗਿਆਨ ਕਮਾ, ਇਹੀ ਤਪਾਂ ਦਾ ਤਪ ਹੈ। ਸਾਰੇ ਤੇਰੇ ਰੋਗ ਕੱਟੇ ਜਾਣਗੇ ਜਦੋਂ ਤੂੰ ਪ੍ਰਭੂ ਪਰਮਾਤਮਾ ਦਾ ਭਗਤ ਬਣ ਗਿਆ, ਨਾਮ ਜਪਣਾ ਸ਼ੁਰੂ ਕਰਤਾ। ਅਖੀਰੀ ਗੱਲ ਮੁਕਾਈ ਆ ਗੁਰੂ ਸਾਹਿਬ ਨੇ, ਪੂਰਨ ਕੀਤੀ ਆ ਭਗਤ ਜੀ ਨੇ ਗੱਲ ਵੀ ਤੁਸੀਂ ਭਾਈ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਓ। ਸੁੱਖ ਸਹੂਲਤਾਂ ਤਾਂ ਮਿਲੀਆਂ ਹੀ ਨੇ ਪਰਮਾਤਮਾ ਦੀ ਕਿਰਪਾ ਨਾਲ, ਉਹਨਾਂ ਦਾ ਆਨੰਦ ਮਾਣਦਾ ਹੋਇਆ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਗੁਰੂ ਜੀ ਤੈਨੂੰ ਇਹ ਨਹੀਂ ਕਹਿੰਦੇ ਵੀ ਘਰ ਛੱਡ ਕੇ ਚਲਿਆ ਜਾ, ਸੁੱਖ ਸਹੂਲਤਾਂ ਦਾ ਆਨੰਦ ਨਾ ਮਾਣ, ਫਟੇ ਪੁਰਾਣੇ ਕੱਪੜੇ ਪਾਈ ਰੱਖ, ਨਾ। ਮਹਾਰਾਜ ਕਹਿੰਦੇ ਸੁੱਖ ਸਹੂਲਤਾਂ ਦਾ ਆਨੰਦ ਲੈਂਦਾ ਹੋਇਆ ਪ੍ਰਭੂ ਪਰਮਾਤਮਾ ਦਾ ਨਾਮ ਜਪ, ਫਿਰ ਤੂੰ ਇਹਨਾਂ ਤੋਂ ਬਚ ਜਾਏਗਾ ਭਾਈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਨਰਕਾਂ ਤੋਂ ਬਚ ਜਾਏਗਾ, ਚੁਰਾਸੀ ਦੇ ਗੇੜ ਚੋਂ ਬਚ ਜਾਏਗਾ। ਨਹੀਂ ਤਾਂ ਆਪਾਂ ਸ਼ੁਰੂ 'ਚ ਗੱਲ ਕਰੀਏ ਨਾ ਵੀ ਜੇ ਬੰਦਾ ਮੋਹ ਮਾਇਆ ਦੇ ਵਿੱਚ ਹੀ ਫਸਿਆ ਰਹਿੰਦਾ, ਮੇਰਾ ਘਰ, ਮੇਰੇ ਬੱਚੇ, ਮੇਰੀਆਂ ਕੋਠੀਆਂ, ਮੇਰੀਆਂ ਕਾਰਾਂ, ਇਹਨਾਂ ਦੇ ਵਿੱਚ ਹੀ ਮਨ ਰੁੱਝਿਆ ਰਹਿੰਦਾ, ਤਾਂ ਸਰੀਰ ਛੱਡਣ ਤੋਂ ਬਾਅਦ ਵੀ ਫਿਰ ਇਹਨਾਂ ਦੇ ਵਿੱਚ ਹੀ ਫਸਦਾ। ਉਹ ਜੀਵ ਆਤਮਾ ਮੁੜ ਮੁੜ ਇੱਥੇ ਨੂੰ ਹੀ ਭੱਜਦੀ ਆ, ਗਾਂਹ ਕੋਈ ਟਿਕਾਣਾ ਨਹੀਂ ਹੁੰਦਾ, ਨਾਮ ਜਪਿਆ ਨਹੀਂ, ਗਾਂਹ ਕੋਈ ਬਾਂਹ ਫੜਨ ਵਾਲਾ ਨਹੀਂ। ਨਾ ਤਾਂ ਇੱਥੋਂ ਵਾਲਾ ਲੋਕ ਸਵਰਿਆ ਤੇ ਨਾ ਪਰਲੋਕ ਸਵਰਿਆ। ਜੀਵ ਆਤਮਾ ਫਿਰ ਭਟਕਦੀ ਆ ਜੀ। ਮੈਂ ਇੱਕ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਉਹ ਗੁਰਬਾਣੀ ਵੀ ਇਹ ਗੱਲ ਕਹਿੰਦੀ ਆ ਉਹ ਗੱਲ ਨੂੰ, ਉਹ ਜੀਵ ਆਤਮਾ ਜਦੋਂ ਮੋਹ ਮਾਇਆ ਵਿੱਚ ਫਸਿਆ ਹੁੰਦਾ ਨਾ ਜੀਵ, ਤੇ ਜਦੋਂ ਉਹ ਸਰੀਰ ਨੂੰ ਛੱਡਦਾ ਤੇ ਉਦੋਂ ਉਹ ਭਟਕਦਾ ਫਿਰਦਾ, ਆਪਦੇ ਘਰ ਵੱਲੀ ਜਾਂਦਾ, ਜਿੱਥੇ ਬਹਿੰਦਾ ਪੈਂਦਾ ਸੀ ਆਪਦੇ ਕਮਰੇ 'ਚ ਨੂੰ ਭੱਜਦਾ, ਬੱਚਿਆਂ ਵੱਲੀ ਜਾਂਦਾ। ਤੇ ਕਿਉਂਕਿ ਉਹਦੀ ਪਕੜ ਇਸ ਤੋਂ ਆ ਸਰੀਰ ਕਰਕੇ ਹੀ ਪਕੜ ਸੀ, ਸਰੀਰ ਕਰਕੇ ਹੀ ਰਿਸ਼ਤੇ ਸੀ, ਜੀਵ ਆਤਮਾ ਦੇ ਪੱਲੇ ਕੁਛ ਨਹੀਂ ਆਉਂਦਾ, ਉਹ ਭਟਕਦੀ ਫਿਰਦੀ ਆ। ਫਿਰ ਉਹ ਕਈ ਕਹਿੰਦੇ ਆ ਵੀ ਕਈ ਘੰਟੇ ਰਹਿੰਦੀ ਆ ਜੀਵ ਆਤਮਾ, ਜਦੋਂ ਸਰੀਰ ਛੱਡ ਦਿੰਦੀ ਆ ਕਈ ਘੰਟੇ ਰਹਿੰਦੀ ਆ ਸੁਰਤ, ਉਹ ਦੇਖਦੀ ਹੁੰਦੀ ਆ ਜੀਵ ਆਤਮਾ ਆਪਦੇ ਪਰਿਵਾਰ ਨੂੰ ਰੋ ਬਿਲਕਦੇ ਬਿਲਕਦੇ ਨੂੰ, ਰੋਂਦੇ ਕੁਰਲਾਉਂਦੇ ਨੂੰ ਵੇਖਦੀ ਆ, ਪਰ ਉਹਦੀ ਪੇਸ਼ ਨਹੀਂ ਕੋਈ ਚੱਲਦੀ, ਉਹਦੀ ਆਵਾਜ਼ ਨਹੀਂ ਸੁਣੀ ਜਾਂਦੀ। ਕਿਉਂਕਿ ਆਵਾਜ਼ ਸੁਣਨ ਵਾਸਤੇ ਆ ਜੀਭਾਂ ਲਾਈ ਆ ਨਾ ਪ੍ਰਭੂ ਪਰਮਾਤਮਾ ਨੇ, ਸਰੀਰ ਦਿੱਤਾ, ਇਹੀ ਬੋਲਦਾ ਤੇ ਸੁਣਦਾ। ਉਹ ਜੀਵ ਆਤਮਾ ਦੀ ਆਵਾਜ਼ ਉਹਨਾਂ ਤੱਕ ਨਹੀਂ ਪਹੁੰਚਦੀ, ਪਰਮਾਤਮਾ ਤੱਕ ਪਹੁੰਚਦੀ ਹੈ। ਪਰਮਾਤਮਾ ਦਾ ਉਹਨੇ ਕੋਈ ਸਿਮਰਨ ਨਹੀਂ ਕੀਤਾ ਤੇ ਉੱਧਰਲਾ ਰਸਤਾ ਬਣਾਇਆ ਹੀ ਨਹੀਂ, ਅੱਗੇ ਕੋਈ ਰਸਤਾ ਹੀ ਨਹੀਂ ਹੈ, ਭਟਕਦੀ ਫਿਰਦੀ ਆ। ਕਈ ਕਹਿੰਦੇ ਆ ਕਈ ਦਿਨ ਭਟਕਦੀ ਆ, ਕਈ ਕਹਿੰਦੇ ਸਾਰੀ ਉਮਰ ਹੀ ਭਟਕਦੀ ਆ। ਨਹੀਂ, ਪਰ ਇਹ ਤਾਂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਇਹ ਭਾਈ ਆਪਾਂ ਨੂੰ ਗੁਰਬਾਣੀ ਦਾ ਜਹਾਜ਼ ਦਿੱਤਾ, ਨਾਮ ਬਾਣੀ ਨਾਲ ਜੁੜੇ ਰਹੀਏ, ਪਰਮਾਤਮਾ ਦਾ ਨਾਮ ਜਪੀਏ। ਤੇ ਮੈਂ ਤਾਂ ਇਹ ਵੀ ਗੱਲ ਕਹੂੰਗਾ ਬਈ ਅੱਗੇ ਫਿਰ ਗੁਰੂ ਨਾਨਕ ਸਾਹਿਬ ਸਾਨੂੰ ਜਦੋਂ ਆ ਸਰੀਰ ਛੱਡਤਾ, ਜੀਵ ਆਤਮਾ ਨੂੰ ਕੋਈ ਰਾਹ ਨਹੀਂ ਦਿਖਾਉਂਦਾ, ਤੇ ਸਾਡੇ ਗੁਰੂ ਨਾਨਕ ਸਾਹਿਬ ਨਾਲ ਜੇ ਸਾਡੀ ਬਣੀ ਹੋਊਗੀ ਤਾਂ ਅਸੀਂ ਉਹਦਾ ਸਿਮਰਨ ਕੀਤਾ ਹੋਊ ਪਰਮਾਤਮਾ ਦਾ, ਤਾਂ ਉਹ ਸਾਨੂੰ ਅੱਗੇ ਰਸਤੇ ਦਿਖਾ ਦੇਗਾ ਵੀ ਆ ਜਾ ਪੁੱਤ, ਇੱਧਰ ਜਾਣਾ ਆਪਾਂ। ਇਹ ਚਾਹੇ ਇਹ ਮਨ ਘੜਤ ਕਹਾਣੀ ਨਹੀਂ ਜੀ, ਇੱਕ ਬਲਬਲਾ ਇਹ ਅੰਦਰਲਾ ਵੀ ਵਾਕਿਆ ਹੋ ਸਕਦਾ ਇਹ ਜੇ ਆਪਣਾ ਇਹਦੇ ਨਾਲ ਗੁਰੂ ਨਾਨਕ ਨਾਲ ਸਾਂਝ ਹੋਏਗੀ, ਪ੍ਰਭੂ ਪਰਮਾਤਮਾ ਦੀ ਬੰਦਗੀ ਦਾ ਸਾਡੇ ਕੋਲੇ ਰਾਸ ਹੋਏਗੀ ਪ੍ਰਭੂ ਪਰਮਾਤਮਾ ਦੀ ਬੰਦਗੀ ਦੀ, ਤਾਂ ਉਹ ਫਿਰ ਸਾਨੂੰ ਅੱਗੇ ਖੜਾ ਵੀ ਆ ਜਾ ਪੁੱਤ, ਹੁਣ ਇੱਧਰ ਚੱਲਣਾ ਆਪਾਂ, ਕਿਤੇ ਟਿਕਾਣੇ ਲਾ ਦੂ, ਜੀਵ ਆਤਮਾ ਭਟਕੇਗਾ ਨਹੀਂ। ਤੇ ਨਹੀਂ ਇੱਥੇ ਦੇਖਦੇ ਹੀ ਆ ਆਪਾਂ, ਉਹ ਇਹਦੇ ਦਸ ਰੁਪਈਏ, ਪਹਿਲਾਂ ਤਾਂ ਇੱਕ ਰੁਪਈਆ ਕਹਿੰਦੇ ਹੁੰਦੇ ਸੀ, ਇੱਕ ਰੁਪਈਆ ਮੁੱਠੀ 'ਚ ਦੇ ਦਿਓ ਡੈੱਡ ਬੋਡੀ ਦੇ, ਹੁਣ ਕੋਈ ਦਸ ਵੀ ਦੇ ਦਿੰਦੇ ਆ, ਭਲਾ ਕੋਈ ਲੱਖ ਰੁਪਈਆ ਲਿਆ ਉਹਦੇ ਨਾਲ ਪਾ ਦੇ ਵੀ ਚੱਕ ਭਾਈ ਤੇਰਾ ਰਸਤਾ। ਨਾ ਨਾ ਨਾ, ਇਹ ਨਹੀਂ, ਇਹ ਤਾਂ ਇੱਥੋਂ ਵਾਲਾ ਹੀ ਆ ਸਭ ਕੁਛ। ਇਹ ਸਰੀਰਕ ਲੋੜਾਂ ਵਾਸਤੇ ਦੇਸ਼ ਦੀ ਪ੍ਰਮਾਣਿਤ ਇਹ ਕਰੰਸੀ ਆ ਜਿਹਦੇ ਨਾਲ ਆਪਣਾ ਕਾਰੋਬਾਰ ਚੱਲਦਾ, ਲੈਣ ਦੇਣ। ਅੱਗੇ ਨਹੀਂ ਕੁਛ ਵੀ ਚੱਲਣਾ, ਅੱਗੇ ਚੱਲਣਾ ਪ੍ਰਭੂ ਪਰਮਾਤਮਾ ਦਾ ਨਾਮ ਤੇ ਗੁਰੂ ਨਾਲ ਪਾਈ ਹੋਈ ਦੋਸਤੀ, ਉਹ ਕੰਮ ਆਏਗੀ। ਤੇ ਜੇ ਗੁਰੂ ਨਾਲੋਂ ਭਾਈ ਆਪਾਂ ਟੁੱਟੇ ਹਾਂ, ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਨਹੀਂ, ਤਾਂ ਫੇਰ ਤੁਸੀਂ ਇੱਥੇ ਮਤਲਬ ਵੀ ਆ ਹੁਣ ਤਾਂ ਆਪਾਂ ਮੋਹ ਜਾਲ ਦੇ ਵਿੱਚ ਹੀ ਭਟਕਦੇ ਫਿਰਦੇ ਹਾਂ, ਕੰਮਾਂ ਧੰਦਿਆਂ ਵਿੱਚ ਰੁੱਝੇ ਰਹਿੰਦੇ ਹਾਂ, ਤੇ ਫਿਰ ਇਹ ਜੀਵ ਆਤਮਾ ਦੇ ਕੱਖ ਨਹੀਂ ਪੱਲੇ ਆਉਂਦਾ, ਫਿਰ ਭੱਜਦੀ ਆ ਆਪਦੇ ਜੀਵਾਂ ਵੱਲ ਨੂੰ, ਆਪਦੇ ਰਿਸ਼ਤੇਦਾਰਾਂ ਵੱਲ ਨੂੰ, ਬੱਚਿਆਂ ਵੱਲ ਨੂੰ, ਕਿਉਂਕਿ ਆਹ ਸਰੀਰ ਛੱਡਣ ਤੋਂ ਬਾਅਦ ਜੀਵ ਆਤਮਾ ਦੀ ਕੋਈ ਪੇਸ਼ ਨਹੀਂ, ਇਹਦੇ ਨਾਲ ਸੰਬੰਧ ਨਹੀਂ ਕੋਈ ਰਹਿੰਦਾ, ਕੋਈ ਪਕੜ ਨਹੀਂ ਰਹਿੰਦੀ ਇਹਦੀ ਜੀਵ ਆਤਮਾ ਦੀ ਸੰਸਾਰ ਦੇ ਨਾਲ, ਤੇ ਨਾ ਫਿਰ ਉਧਰ ਪਰਮਾਤਮਾ ਨਾਲ ਬਣੀ ਹੁੰਦੀ ਆ। ਫਿਰ ਐਂ ਭਟਕਦੀ ਰਹਿੰਦੀ ਆ, ਤਰਲੇ ਪਾਉਂਦੀ ਆ, ਚੀਕਾਂ ਮਾਰਦੀ ਆ, ਰੋਂਦੀ ਆ।
ਨਾਮ ਬਾਣੀ ਨਾਲ ਜੁੜੀਏ ਭਾਈ, ਗੁਰੂ ਦੇ ਬਣ ਕੇ ਹੋਈ ਚੱਲੀਏ, ਤੇ ਜੇ ਅਸੀਂ ਗੁਰੂ ਦੇ ਹੋਵਾਂਗੇ ਤਾਂ ਇਹ ਬਾਂਹ ਸਾਡੀ ਫੜੇਗਾ ਇਸ ਸੰਸਾਰ ਵਿੱਚ ਵੀ ਤੇ ਦਰਗਾਹ ਵਿੱਚ ਵੀ। ਸੋ ਅੱਗੇ ਭਗਤ ਜੀ ਨੇ ਦੱਸਿਆ, ਭਗਤਨ ਜਨ ਪੈ ਹਰਨ ਪਰਮਾਨੰਦ ਕਰੋ ਨਿਦਾਨ। ਭਗਤ।